ਪੰਜਾਬ ਦੇ ਵਿੱਚ ਕਿਸਾਨਾਂ ਦਾ ਜਿਹੜਾ ਅੰਦੋਲਨ ਹੈ ਖੇਤੀ ਕਾਨੂੰਨਾਂ ਦੇ ਖਿਲਾਫ, ਉਸ ਦੇ ਵਿੱਚ ਥੋੜੇ ਟਾਈਮ ਵਾਸਤੇ ਜਿਹੜੀ ਹੈ ਉਹ ਢਿੱਲ ਦਿੱਤੀ ਗਈ ਹੈ। ਖਾਸ ਕਰ ਜਿਹੜੀ ਟ੍ਰੇਨਾਂ ਜਿਹੜੀਆਂ ਰੋਕੀਆਂ ਜਾ ਰਹੀਆਂ ਸੀਗੀਆਂ ਕਿਸਾਨਾਂ ਵੱਲੋਂ, ਉਹਨਾਂ ਨੇ ਕਿਹਾ ਹੈ ਕਿ ਕੱਲ ਤੋਂ 5 ਵਜੇ ਤੋਂ 15 ਦਿਨ ਵਾਸਤੇ ਉਹ ਟ੍ਰੇਨਾਂ ਜਿਹੜੀਆਂ ਉਹ ਚੱਲਣ ਦੇਣਗੇ ਪੰਜਾਬ ਦੇ ਵਿੱਚ। ਤੇ ਇੱਕ ਚੰਗਾ ਸਿਗਨਲ ਜਿਹੜਾ ਹੈ ਪੰਜਾਬ ਵਾਸਤੇ ਕਿ ਟ੍ਰੇਨਾਂ ਚੱਲਣਗੀਆਂ ਦੋਨੋਂ, ਪੈਸੇਂਜਰ ਤੇ ਮਾਲ ਗੱਡੀਆਂ। ਪਰ ਦੂਜੇ ਪਾਸੇ ਬੀਜੇਪੀ ਜਿਹੜੀ ਹੈਗੀ, ਬੀਜੇਪੀ ਕਿਉਂਕਿ ਅਕਾਲੀ ਦਲ ਉਹਨਾਂ ਦਾ ਸਭ ਤੋਂ ਪੁਰਾਣਾ ਸਹਿਯੋਗੀ ਸੀਗਾ ਐਨਡੀਏ ਦੇ ਵਿੱਚ, ਉਹ ਅੱਡ ਹੋ ਗਏ ਨੇ ਤੇ ਬੀਜੇਪੀ ਵੀ ਨਾਲ ਦੇ ਨਾਲ ਤਿਆਰੀ ਕਰ ਰਹੀ ਹੈ ਆਪਣੀ 117 ਸੀਟਾਂ ਲੜਨ ਦੀ ਤੇ ਆਰਗੇਨਾਈਜੇਸ਼ਨ ਢਾਂਚੇ ਨੂੰ ਜਿਹੜਾ ਹੈ ਉਹ ਰਿਵੈਂਪ ਕਰਨ ਦੀ। ਸਾਡੇ ਨਾਲ ਨੇ ਬੀਜੇਪੀ ਦੇ ਲੀਡਰ Harjeet Grewal, ਜਿਹੜਾ ਬੀਜੇਪੀ ਨੇ, punjab bjp ਨੇ ਪੈਨਲ ਬਣਾਇਆ ਹੈ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ, ਉਸ ਦੇ ਵੀ ਮੈਂਬਰ ਨੇ। ਅਸੀਂ ਗੱਲ ਕਰਾਂਗੇ। ਗਰੇਵਾਲ ਸਾਹਿਬ, ਜਿਹੜਾ ਕਿਸਾਨਾਂ ਨੇ ਕੱਲ ਡਿਸੀਜਨ ਲਿੱਤਾ ਹੈ ਕਿ ਅਸੀਂ 15 ਦਿਨ ਵਾਸਤੇ ਹੁਣ ਟ੍ਰੇਨ ਜਿਹੜੀਆਂ ਹੈਗੀਆਂ ਉਹ ਚੱਲਣ ਦੇਵਾਂਗੇ ਪੰਜਾਬ ਦੇ ਵਿੱਚ, ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਪੰਜਾਬ ਸਰਕਾਰ ਦਾ ਅੰਦੋਲਨ ਆ ਜੀ, ਕਾਂਗਰਸ ਸਪਾਂਸਰਡ ਆ, ਗਵਰਨਮੈਂਟ ਸਪਾਂਸਰਡ ਆ। ਇਹ ਅਸਲੀ ਗੱਲ ਆ ਤੇ ਇਹ ਕਦੇ ਹੋਇਆ ਜੀ? ਅਸੀਂ ਆ ਗੁੱਡਸ ਟ੍ਰੇਨ ਨਹੀਂ ਚੱਲਣ ਦੇਣੀ, ਅਸੀਂ ਪੈਸੇਂਜਰ ਚੱਲਣ ਦਿਆਂਗੇ, ਪੈਸੇਂਜਰ ਨਹੀਂ ਚੱਲਣ ਦੇਣੀ, ਗੁੱਡਸ ਚੱਲਣ ਦਿਆਂਗੇ। ਕਦੇ ਇਹ ਤਾਂ ਪੰਜਾਬ ਸਰਕਾਰ ਨੇ ਟ੍ਰੇਨਾਂ ਚਲਾਉਣੀਆਂ ਨੇ, ਉਹਨਾਂ ਦੀ ਵਜ੍ਹਾ ਕਰਕੇ ਹੀ ਰੁਕੀਆਂ ਹੋਈਆਂ ਨੇ। ਜਾਣ ਬੁੱਝ ਕੇ ਬਦਨਾਮ ਕੇਂਦਰ ਨੂੰ ਕਰਦੇ ਆ ਤੇ ਕਿਸਾਨਾਂ ਨੂੰ ਗਲਤ ਰਾਹ ਪਾਉਂਦੇ ਆ। ਕਿਸਾਨਾਂ ਲਈ ਜਿਹੜੀਆਂ ਅਮੈਂਡਮੈਂਟਸ ਕੀਤੀਆਂ ਨੇ, ਉਹ ਕਿਸਾਨਾਂ ਦੇ ਹਿੱਤ 'ਚ ਨਹੀਂ ਹੈ। ਜਦੋਂ ਦਿੱਲੀ ਗੱਲਬਾਤ ਕਰਨ ਗਏ ਤਾਂ ਮੰਤਰੀਆਂ ਨੇ ਪੁੱਛਿਆ ਸਾਡਿਆਂ ਨੇ ਬੈਠੇ ਨਾਲ ਕਿ ਬਈ ਇਹ ਕਿਸਾਨਾਂ ਦੇ ਹਿੱਤ 'ਚ ਨਹੀਂ ਹੈ ਤੇ ਤੁਸੀਂ ਸਮਝਦੇ ਹੋ ਜੇ ਹਿੱਤ 'ਚ ਆ, ਇਹ ਲਾਗੂ ਕਰਵਾ ਲਓ। ਤੇ ਉਹ ਕਰਵਾਉਣ ਤੋਂ ਫਿਰ ਭੱਜ ਗਏ, ਫਿਰ ਚੁੱਪ ਹੋ ਗਏ।
ਪਰ ਜੇ ਇਹ ਅੰਦੋਲਨ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਸਪਾਂਸਰਡ ਹੈਗਾ, ਸਰਕਾਰ ਸਪਾਂਸਰਡ ਹੈਗਾ, ਫਿਰ ਬੀਜੇਪੀ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਕਿਉਂ ਪੈਨਲ ਬਣਾਇਆ ਜਿਸ ਦੇ ਤੁਸੀਂ ਮੈਂਬਰ ਹੋ ਤੇ ਜਿਆਨੀ ਸਾਹਿਬ ਲੀਡ ਕਰ ਰਹੇ ਨੇ?
ਸਾਡੀ ਡਿਊਟੀ ਹੈ ਜਿਹੜੇ ਜੈਨੂਅਨ ਕਿਸਾਨ ਆਰਗੇਨਾਈਜੇਸ਼ਨ ਨੇ ਉਹਨਾਂ ਨਾਲ ਗੱਲ ਕੀਤੀ ਜਾਵੇ। ਜੇ ਕੋਈ ਗੱਲ ਉਹਨਾਂ ਦੀ ਜੈਨੂਅਨ ਪ੍ਰੋਬਲਮ ਹੈ, ਉਹਨੂੰ ਐਡਰੈਸ ਕੀਤਾ ਜਾਵੇ। ਸਾਡੀ ਸਰਕਾਰ ਚਾਹੁੰਦੀ ਹੈ, ਪਰ ਜੇ ਜਿਸ ਤਰ੍ਹਾਂ ਇਹ ਕਰਦੇ ਨੇ ਉਹ ਤਰੀਕਾ ਗਲਤ ਆ। ਔਰ ਤੁਸੀਂ ਦੇਖੋ ਵੀ ਉਸ ਦਿਨ ਕਿਹਾ ਵੀ ਟ੍ਰੇਨਾਂ ਚਲਾ ਦਿਓ, ਆਪਾਂ 21 ਤਰੀਕ ਨੂੰ ਫਿਰ ਬੈਠ ਲੈਂਦੇ ਹਾਂ। ਕਿਸਾਨਾਂ ਨੇ ਕਿਹਾ ਨਹੀਂ ਜੀ, ਅਸੀਂ ਤਾਂ ਗੁੱਡਸ ਹੀ ਚੱਲਣ ਦਿਆਂਗੇ, ਦੂਜੀਆਂ ਨਹੀਂ ਚੱਲਣ ਦਿੰਦੇ। ਉਹਨਾਂ ਨੇ ਕਿਹਾ ਫਿਰ ਇੱਦਾਂ ਸਿਲੈਕਟਿਵ ਨਹੀਂ ਚੱਲਦੀਆਂ। ਇਹ ਆ ਗਏ, ਆਉਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨਾਲ ਬੈਠ ਕੇ ਗੱਲ ਕਰਕੇ ਚਲਾ ਦਿਓ ਜੀ ਦੋਨੋਂ ਟ੍ਰੇਨਾਂ, ਫਿਰ 15 ਤੱਕ ਚਲਾ ਦਿਓ ਜੀ, ਹੁਣ 20 ਤੱਕ ਚਲਾ ਦਿਓ ਜੀ। ਇਹ ਕੋਈ ਤਰੀਕਾ ਹੈਗਾ ਸਰਕਾਰਾਂ ਚਲਾਉਣ ਦਾ? ਇਹ ਪਰਫਾਰਮ ਕਰਨ ਦਾ ਤਰੀਕਾ? ਕੈਪਟਨ ਅਮਰਿੰਦਰ ਸਿੰਘ ਲੋਕਤੰਤਰ ਦਾ ਵੀ ਅਪਮਾਨ ਕਰੀ ਜਾਂਦੇ ਆ, ਲੋਕਤੰਤਰ ਨੂੰ ਕੁਰਾਹੇ ਪਾਈ ਜਾਂਦੇ ਆ। ਇਹ ਤਾਂ ਸਰਕਾਰਾਂ ਦੱਸਦੀਆਂ, ਪੰਜਾਬ ਸਰਕਾਰ ਜਦੋਂ ਚਾਹੂਗੀ ਟ੍ਰੇਨਾਂ ਚੱਲ ਜਾਣਗੀਆਂ, ਜਦੋਂ ਤੱਕ ਚਾਹਣਗੇ ਉਦੋਂ ਤੱਕ ਚੱਲਣਗੀਆਂ, ਜਦੋਂ ਨਹੀਂ ਚਾਹਣਗੇ ਨਹੀਂ ਚੱਲਣਗੀਆਂ।
ਇੱਕ ਵਾਰੀ ਤੁਹਾਡੀ ਸੈਂਟਰਲ ਮਿਨਿਸਟਰਸ ਦੀ ਦੋ ਗੱਲਬਾਤ ਕਿਸਾਨ ਜਥੇਬੰਦੀਆਂ ਨਾਲ ਹੋਈ ਸੀਗੀ, ਬਟ ਉਹ ਇਨਕਨਕਲੂਸਿਵ ਰਹੀ ਸੀਗੀ, ਉਹਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਸੀਗਾ। ਹੁਣ ਕੋਈ ਕੀ ਸਰਕਾਰ ਵੱਲੋਂ ਜਾਂ ਤੁਹਾਡਾ ਪੈਨਲ ਜੋ ਹੈ ਦੁਬਾਰਾ ਇਨੀਸ਼ੀਏਟ ਕਰੇਗਾ ਕਿ ਕਿਸਾਨਾਂ ਨਾਲ ਗੱਲਬਾਤ ਕੀਤੀ ਜਾਵੇ?
ਇੱਦਾਂ ਕਿਸੇ ਵੀ ਮੀਟਿੰਗ 'ਚ ਪਹਿਲੀ 'ਚ ਸਿੱਟਾ ਨਹੀਂ ਨਿਕਲਦਾ ਹੁੰਦਾ। ਇਹ ਉਹਨਾਂ ਨੇ ਕਿਹਾ ਸੀ 5 ਮੈਂਬਰੀ ਕਮੇਟੀ ਬਣਾ ਦਿਓ, ਉਹ ਆਪਸ 'ਚ ਬੈਠਦੇ ਰਹਿਣਗੇ, ਅਸੀਂ ਵੀ ਬਣਾ ਦਿੰਦੇ ਹਾਂ। 8-10 ਵਾਰ ਬੈਠਣਗੇ, ਇਹਦਾ ਨਤੀਜਾ ਨਿਕਲਿਆ ਹੋਊਗਾ, ਜੋ ਨਿਕਲੂਗਾ ਉਹਦੇ 'ਚ ਆਪਾਂ ਫਿਰ ਹੱਲ ਕਰ ਲਾਂਗੇ। ਜੋ ਜੈਨੂਅਨ ਪ੍ਰੋਬਲਮਸ ਆਉਣਗੀਆਂ, ਜੈਨੂਅਨ ਤੁਹਾਡੀਆਂ ਪ੍ਰੋਬਲਮ ਨੇ, ਉਹ ਐਡਰੈਸ ਹੋ ਜਾਣਗੀਆਂ। ਆਹ ਹੋਇਆ ਤੇ ਉਹ ਚਾਹੁੰਦੇ ਹੀ ਨਹੀਂ ਹੈ।
ਪਰ ਜਥੇਬੰਦੀਆਂ ਕਹਿੰਦੀਆਂ ਕਿ ਸਾਨੂੰ ਇਹ ਜਿਹੜੇ ਨਵੇਂ ਕਾਨੂੰਨ ਨੇ ਉਹ ਅਸੀਂ ਉਹਨੂੰ ਕੈਂਸਲ ਕਰਾਉਣਾ ਚਾਹੁੰਦੇ ਨੇ, ਬਾਕੀ ਕੋਈ ਉਹਨਾਂ ਦੀ ਕੋਈ ਡਿਮਾਂਡ ਨਹੀਂ।
ਅਰੇ ਭਾਈ, ਕੈਂਸਲ ਇਸ ਤਰ੍ਹਾਂ ਕਿਵੇਂ ਹੋ ਜਾਣਗੇ? ਕੋਈ ਸਰਕਾਰ ਨੇ ਕਾਨੂੰਨ ਕਿਸਾਨਾਂ ਦੇ ਵਿਰੋਧ 'ਚ ਹੀ ਬਣਾਤੇ। ਜਿਹੜੇ ਡਾਕਟਰ ਸਵਾਮੀਨਾਥਨ ਦੀ ਗੱਲ ਕਰਦੇ ਨੇ, ਉਹ ਵੀ ਉਸ ਪੈਨਲ 'ਚ ਸੀਗੇ ਜਿਹਨੇ ਕਾਨੂੰਨ ਬਣਾਏ ਆ। ਤੇ ਇਹਦਾ ਮਤਲਬ ਡਾਕਟਰ ਸਵਾਮੀਨਾਥਨ ਵੀ ਖਿਲਾਫ ਹੋ ਗਏ, ਇਹਦਾ ਮਤਲਬ ਮੋਦੀ ਜੀ ਵੀ ਕਿਸਾਨਾਂ ਦੇ ਖਿਲਾਫ ਹੋ ਗਏ, ਅਸੀਂ ਵੀ ਕਿਸਾਨਾਂ ਦੇ ਵਿਰੋਧ 'ਚ ਹੋ ਗਏ। ਇਹ ਗੱਲ ਨਹੀਂ ਹੈ। ਅਸੀਂ ਕਿਸਾਨ ਹਿੱਤੂ ਹਾਂ, ਸਾਨੂੰ ਪਤਾ ਸਾਡੀ ਆਰਥਿਕਤਾ ਖੇਤੀ ਤੇ ਆਧਾਰਿਤ ਆ। ਇਹ ਇਦਾਂ ਕਹਿਣ ਨਾਲ ਥੋੜਾ ਗੱਲ ਬਣਦੀ ਆ, ਆਪਸ 'ਚ ਡਿਸਕਸ਼ਨ ਹੋਊਗੀ। ਅਸੀਂ ਕਿਹਾ ਸੀ ਨਾ ਤੁਹਾਡੀ ਕੋਈ ਸ਼ਰਤ ਆ, ਨਾ ਸਾਡੀ ਕੋਈ ਸ਼ਰਤ ਆ, ਤੇ ਉਸੇ ਤਰੀਕੇ ਨਾਲ ਗੱਲ ਹੋ ਰਹੀ ਸੀ, ਉਹਨੂੰ ਅੱਗੇ ਵਧਾਉਣਾ ਚਾਹੀਦਾ ਸੀ। ਹੁਣ ਨਹੀਂ ਵਧਾਉਂਦੇ, ਉਹਦੇ 'ਚ ਕੀ ਕਰ ਸਕਦੇ ਆ? ਉਹਨਾਂ ਨੂੰ 21 ਤਰੀਕ ਦਾ ਕਿਹਾ ਸੀ, ਉਹਨਾਂ ਨੇ ਕਿਹਾ ਜੀ ਅਸੀਂ 18 ਨੂੰ ਗੱਲ ਕਰਕੇ ਦੱਸਾਂਗੇ, ਤੇ ਬੈਠਣ ਦੀ ਗੱਲ ਖਤਮ ਕਰਤੀ। ਤੇ ਉਸ ਤੋਂ ਬਾਅਦ ਸਾਡੇ ਤਾਂ ਦਰਵਾਜ਼ੇ ਹੁਣ ਵੀ ਖੁੱਲੇ ਆ ਸਰਕਾਰ ਦੇ, ਜੇ ਬੈਠਣਾ ਚਾਹਣ। ਹੁਣ ਉਹਨਾਂ 'ਚ ਕਈ ਜਥੇਬੰਦੀਆਂ ਐਸੀਆਂ ਨੇ ਜਿਹੜੀਆਂ ਗੱਲ ਮੁਕਾਉਣਾ ਹੀ ਨਹੀਂ ਚਾਹੁੰਦੀਆਂ। ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਸਾਰੀਆਂ, 20 ਤੋਂ 25 ਦੇ ਕਰੀਬ ਜਥੇਬੰਦੀਆਂ ਬਹੁਤ ਸੁਹਿਰਦ ਨੇ, ਉਹ ਗੱਲਬਾਤ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਉਹ ਚਾਹੁੰਦੇ ਆ ਕਿਸਾਨਾਂ ਦੇ ਹਿੱਤ 'ਚ ਫੈਸਲਾ ਹੋ ਜੇ। ਦੋ ਚਾਰ ਐਸੇ ਨੇ ਜਿਹੜੇ ਉਹਨੂੰ ਲੰਬਾ ਕਰਨਾ ਚਾਹੁੰਦੇ ਆ, ਉਹਨਾਂ ਦੀ ਆਪਣੀ ਪਾਲਿਸੀ ਹੈ, ਉਹਨਾਂ ਦਾ ਰਾਹ ਹੀ ਸੰਘਰਸ਼ਾਂ 'ਚੋਂ ਨਿਕਲਦਾ, ਤੇ ਉਹ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਦੀ ਵਿਚਾਰਧਾਰਾ ਹੈਗੀ।
ਤੁਹਾਡੇ ਇੱਕ ਬਿਆਨ ਤੇ ਬੜਾ ਉਹ ਮਚਿਆ ਹੋਇਆ ਪੋਲੀਟੀਕਲ, ਜਿਹੜਾ ਤੁਸੀਂ ਅਕਾਲ ਤਖਤ ਦੇ ਜਥੇਦਾਰ Gyani Harpreet Singh ਉਹਨਾਂ ਨੂੰ ਦਿੱਤਾ ਹੈ, ਜਦੋਂ ਉਹਨਾਂ ਨੇ EVM hack ਹੋਣ ਦੀ ਗੱਲ ਕੀਤੀ ਸੀਗੀ 2019 ਦੀ ਇਲੈਕਸ਼ਨਾਂ ਦੇ ਬਾਰੇ SGPC ਦੇ ਫੰਕਸ਼ਨ ਦੇ ਵਿੱਚ, ਤੇ ਤੁਹਾਡੀ ਰਿਐਕਸ਼ਨ ਜਿਹੜਾ ਸੀਗਾ, ਤੁਸੀਂ ਉਹਨਾਂ ਨੂੰ ਇੱਕ ਮੈਂਟਲੀ ਇਲ ਬੰਦਾ ਕਿਹਾ ਸੀਗਾ, ਜਿਹੜੀ ਤੁਹਾਡੀ ਸਟੇਟਮੈਂਟ ਸੀਗੀ, ਤੇ ਉਹਨੂੰ ਗਲਤ ਕਿਹਾ ਸੀਗਾ ਕਿ EVM ਜਿਹੜਾ ਉਹ ਐਲੀਗੇਸ਼ਨ ਲਗਾ ਰਹੇ ਨੇ, ਤੇ ਅਕਾਲੀ ਦਲ ਨੇ ਇਸ ਨੂੰ ਬੜੇ ਸਟਰੋਂਗਲੀ ਕੰਡੈਮ ਕੀਤਾ ਹੈ। ਕੀ ਤੁਸੀਂ ਇਸ ਸਾਰੇ ਇਸ਼ੂ ਤੇ ਕੀ ਕਹਿ ਰਹੇ ਹੋ?
ਅਕਾਲੀ ਦਲ ਨੇ ਸਟਰੋਂਗਲੀ ਕਮੈਂਟ ਨਹੀਂ, ਉਹ ਨਹੀਂ ਕੀਤਾ। ਅਕਾਲੀ ਦਲ ਨੇ ਤਾਂ ਉਹਦੇ ਗੁੰਡੇ ਜਿਹੜੇ ਆ ਨਾ, ਯੁਵਾ ਯੂਥ ਵਿੰਗ, ਉਹਨਾਂ ਨੇ ਹਮਲੇ ਕੀਤੇ। ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਵਧੀਆ ਜਮਾਤ ਆ, ਮੈਂ Jathedar ਵਾਲੀ ਗੱਲ ਤੇ ਵੀ ਆਉਣਾ, ਉਹਦੇ ਚ ਇੰਨੀ ਵਧੀਆ ਜਮਾਤ ਆ ਕਿ ਉਹਦਾ ਇੱਕ ਮਤਲਬ ਸ਼ਾਨਾਮਈ ਇਤਿਹਾਸ ਆ, ਤੇ ਉਹਦੇ ਪ੍ਰਧਾਨ ਬੜੇ ਤਗੜੇ ਤਗੜੇ ਬੰਦੇ, ਸੰਤ ਬਾਬਾ ਫਤਿਹ ਸਿੰਘ, ਸ਼ਹੀਦ ਸੰਤ ਲੌਂਗੋਵਾਲ ਔਰ ਸਰਦਾਰ ਸੁਰਜੀਤ ਸਿੰਘ ਬਰਨਾਲਾ ਔਰ ਜਥੇਦਾਰ ਤਲਵੰਡੀ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੱਕ, ਔਰ ਸਰਦਾਰ ਸੁਖਦੇਵ ਸਿੰਘ ਢੀਂਡਸਾ, ਬ੍ਰਹਮਪੁਰਾ ਰਣਜੀਤ ਸਿੰਘ ਜੀ। ਤੇ ਇਹ ਲੀਡਰਾਂ ਦੇ ਨਾਂ ਲੈਂਦੇ ਲੱਗਦਾ ਸੀ ਵੀ ਕੋਈ ਲੀਡਰ ਨੇ ਕੱਦਾਵਰ। ਅੱਜ ਕੀ ਨੇ ਅਕਾਲੀ ਦਲ ਦਾ ਕੀ ਹਾਲ ਬਣਾਤਾ? ਇਹ ਬੰਟੀ ਲੀਡਰ ਆ ਅਕਾਲੀ ਦਲ ਦਾ, ਇਹ ਸ਼ੰਟੀ ਲੀਡਰ ਆ, ਤੇ ਇਹ ਵਿੱਕੀ ਲੀਡਰ ਆ, ਤੇ ਉਹ ਕੋਈ ਗੱਲ ਨਹੀਂ, ਕੋਈ ਰਾਗ ਨਹੀਂ। ਅਕਾਲੀ ਦਲ ਕਿੱਥੇ ਨੂੰ ਚਲਿਆ ਗਿਆ? ਉਹ ਅਕਾਲੀ ਦਲ ਦੇ ਉਹ ਗੁੰਡੇ ਨੇ ਬੇਸਿਕਲੀ, ਉਹ ਮੇਰੇ ਤੇ ਹਮਲਾ ਕਰਨ ਦੀ ਵੀ ਗੱਲ ਕਰਦੇ ਆ।
ਉਹ ਕਹਿੰਦੇ ਅਸੀਂ ਇਹਦਾ ਮੂੰਹ ਕਾਲਾ ਕਰ ਦਿਆਂਗੇ, ਇਹਦਾ ਆਹ ਕਰ ਦਿਆਂਗੇ। ਹੁਣ ਸਿੱਖੀ ਦਾ ਸਰਟੀਫਿਕੇਟ ਵੀ ਅਕਾਲੀ ਦਲ ਕੋਲੋਂ ਹੀ ਲੈਣਾ ਪਊਗਾ ਸਾਨੂੰ। ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਇਹ ਸਿੱਖ ਹੈ ਨਹੀਂਗਾ ਕਹਿੰਦੇ, ਤੇ ਆਹ ਸਿੱਖ ਹੈਗਾ। ਇਹ ਸਰਟੀਫਿਕੇਟ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਅੱਜ ਬੰਟੀ ਸ਼ੰਟੀ ਜਿਹੜੇ ਲੀਡਰ ਨੇ ਇਹਨਾਂ ਦੇ, ਇਹ ਦਿਆ ਕਰਨਗੇ ਸਾਨੂੰ। ਮੈਨੂੰ ਤਾਂ ਬੜੀ ਹੈਰਾਨਗੀ ਦੀ ਗੱਲ ਹੋਈ ਆ ਤੇ ਸਿੱਖੀ ਦਾ ਘਾਣ ਕਰਨ ਲੱਗੇ ਹੋਏ ਆ। ਤੇ ਇਹਨਾਂ ਨੇ ਹੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਮੈਂ ਇੱਕੋ ਗੱਲ ਦੇਖੋ, ਜਿਹੜੀ ਗੱਲ ਗਲਤ ਮੇਰੇ ਸਲਿੱਪ ਆਫ ਟੰਗ ਸੀ, ਉਹ ਇੱਕ ਉਹਦੇ ਤੇ ਸੀ, ਬਾਕੀ ਸਾਰੇ ਚੈਨਲਾਂ ਤੇ ਮੈਂ ਨਹੀਂ ਕਿਹਾ ਉਹ ਗੱਲ, ਮਗਰ ਉਹ ਹੋ ਗਿਆ। ਉਹਦੀ ਮੈਂ ਮਾਫੀ ਮੰਗੀ ਕਿ ਬਈ ਇਹ ਗਲਤ ਆ, ਕਿਸੇ ਵਿਅਕਤੀ ਲਈ ਵੀ ਇਦਾਂ ਕਹਿਣਾ ਗਲਤ ਆ, ਤੇ ਮੇਰੇ ਕੋਲੋਂ ਕਿਸੇ ਤਰ੍ਹਾਂ ਨਿਕਲ ਗਿਆ, ਮੈਂ ਉਹਦੇ ਲਈ ਮਾਫੀ ਮੰਗ ਲਈ। ਮਗਰ ਹੁਣ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਨਾਟਕ ਸ਼ੁਰੂ ਕਰਤਾ ਅਕਾਲੀ ਦਲ ਵਾਲਿਆਂ ਨੇ। ਔਰ ਉਹ ਜਥੇਦਾਰ ਸਾਹਿਬ ਜਦੋਂ EVM 'ਚ ਖਰਾਬੀ ਕਹਿੰਦੇ ਆ, ਜਦੋਂ ਤੁਸੀਂ ਐਡੀ ਵੱਡੀ ਸੀਟ ਤੇ ਬੈਠਦੇ ਹੋ, ਰਿਲੀਜੀਅਸ ਸੀਟ ਆ ਉਹ, ਸਾਰੇ ਸਿੱਖ, ਮੈਂ ਵੀ Sri Akal Takht Sahib ਦਾ ਸਤਿਕਾਰ ਤੇ ਸਨਮਾਨ ਕਰਦਾ, ਅਗਰ ਮੈਨੂੰ ਅੱਜ ਵੀ ਸੰਮਣ ਕਰਨਗੇ, ਅੱਜ ਵੀ ਸਜ਼ਾ ਲਾ ਦੇਣਗੇ, ਮੈਂ ਉਹ ਸਜ਼ਾ ਭੁਗਤੂੰਗਾ, ਜਾਊਂਗਾ ਇੱਕ ਨਿਮਾਣੇ ਸਿੱਖ ਦੇ ਨਾਤੇ। ਐਸੇ ਹੀ ਮੇਰੇ ਵਰਗੇ ਕਰੋੜਾਂ ਹੋਰ ਨੇ। ਸਿੱਖ ਖਾਲੀ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਹੈ, ਸਿੱਖ BJP 'ਚ ਵੀ ਬੈਠਾ ਉਹ ਵੀ ਸਿੱਖ ਆ, ਜਿਹੜਾ ਆਮ ਆਦਮੀ 'ਚ ਬੈਠਾ ਉਹ ਵੀ ਸਿੱਖ ਆ, ਜਿਹੜਾ ਕਾਂਗਰਸ 'ਚ ਬੈਠਾ ਉਹ ਵੀ ਸਿੱਖ ਆ। ਹਾਲਾਂਕਿ ਕਾਂਗਰਸ ਨੇ ਕਤਲੇਆਮ ਕੀਤਾ ਸਿੱਖਾਂ ਦਾ, ਉਸ ਤੋਂ ਬਾਅਦ ਵੀ ਉਹ ਸਿੱਖ ਨੇ, ਪਰ ਉਹਨਾਂ ਨੂੰ BJP ਦੇ ਸਿੱਖ ਬੁਰੇ ਲੱਗਦੇ ਆ। ਸਿੱਖ ਜਿਹੜੇ BJP ਇਹਨਾਂ ਸਾਰੀਆਂ ਪਾਰਟੀਆਂ 'ਚ ਨਹੀਂ ਆ, ਉਹ ਵੀ ਸਿੱਖ ਨੇ, ਖਾਲੀ ਇਹ ਤਾਂ ਨਹੀਂ ਹੈ ਵੀ ਸਾਡੇ ਨਾਲ ਹੀ ਜੁੜੇ ਹੋਏ ਆ। ਤੇ ਉਹ ਸਿੱਖੀ ਦੀ ਗੱਲ ਵੀ ਪਰਿਭਾਸ਼ਾ ਸ਼੍ਰੋਮਣੀ ਅਕਾਲੀ ਦਲ ਦੱਸਦਾ। ਔਰ ਜਥੇਦਾਰ ਸਾਹਿਬ ਐਸੀ ਵੱਡੀ ਸੀਟ ਤੇ ਬੈਠ ਕੇ ਬਿਨਾਂ ਕਿਸੇ ਸਬੂਤ ਤੋਂ, ਜਦੋਂ ਅਸੀਂ ਮੱਧ ਪ੍ਰਦੇਸ਼ ਹਾਰਦੇ ਹਾਂ, ਜਦੋਂ ਅਸੀਂ ਰਾਜਸਥਾਨ ਹਾਰਦੇ ਹਾਂ, ਜਦੋਂ ਅਸੀਂ ਬਾਕੀ ਛੱਤੀਸਗੜ੍ਹ ਹਾਰਦੇ ਹਾਂ, ਜਦੋਂ ਅਸੀਂ ਪੰਜਾਬ ਹਾਰਦੇ ਹਾਂ, ਉਦੋਂ ਜਥੇਦਾਰ ਸਾਹਿਬ ਨੂੰ EVM 'ਚ ਕੋਈ ਖਰਾਬੀ ਨਹੀਂ ਦਿਖਾਈ ਦਿੰਦੀ। ਜਦੋਂ ਅਸੀਂ ਬਿਹਾਰ 'ਚ ਜਾਂਦੇ ਹਾਂ, ਉਦੋਂ ਜਥੇਦਾਰ ਸਾਹਿਬ ਨੂੰ ਖਰਾਬ ਦਿਸਣ ਲੱਗ ਗਿਆ। ਉਦੋਂ ਮੋਦੀ ਜੀ ਦੀ ਸਰਕਾਰ ਉਹਨਾਂ ਨੂੰ ਝੂਠ ਨਾਲ ਬਣੀ ਹੋਈ ਸਰਕਾਰ ਲੱਗਣ ਲੱਗ ਗਈ। ਉਦੋਂ ਉਹਨਾਂ ਨੂੰ ਇਹ ਹੋ ਗਿਆ ਕਿ 20 ਸਾਲ ਤੱਕ ਇਦਾਂ ਹੀ ਸਾਡੀ ਸਰਕਾਰ ਰਹੂਗੀ। ਇਹ ਕੋਈ ਗੱਲ ਥੋੜ੍ਹਾ ਹੈਗੀ ਹੈ। ਇਸ ਕਰਕੇ ਮੈਂ ਇਹ ਪ੍ਰਾਰਥਨਾ ਕਰਦਾ ਜਥੇਦਾਰ ਸਾਹਿਬ ਨੂੰ ਕਿ ਵੀ ਤੁਹਾਡੇ ਕੋਲ ਸਬੂਤ ਹੈ ਤਾਂ ਤੁਹਾਨੂੰ ਇਹ ਕੋਈ ਕਿਸੇ ਨੇ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਲੋਕਤੰਤਰ ਦਾ ਵੀ ਅਪਮਾਨ ਕਰੋ ਤੇ ਤੁਸੀਂ ਜਿਹੜਾ ਸਾਡੀਆਂ ਇੰਸਟੀਟਿਊਸ਼ਨਸ ਨੇ, ਸੰਵਿਧਾਨਿਕ ਸੰਸਥਾਵਾਂ ਨੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਉਹਦਾ ਵੀ ਅਪਮਾਨ ਕਰਦੇ ਹੋ ਔਰ ਬਿਨਾਂ ਹੀ ਸਬੂਤ ਤੋਂ ਤੁਸੀਂ ਸਰਕਾਰ ਤੇ ਆਰੋਪ ਲਾਉਂਦੇ ਰਹੋ। ਜੇ ਤੁਹਾਡੇ ਕੋਲ ਕੋਈ ਸਬੂਤ ਆ ਤਾਂ ਇਹਨਾਂ ਨੂੰ ਦਿਓ, ਸਾਹਮਣੇ ਲੈ ਕੇ ਆਓ, ਤੁਹਾਡੀ ਤਾਂ ਗੱਲ ਸਾਰੇ ਸੁਣ ਲੈਣਗੇ। ਐਡੀ ਵੱਡੀ ਸੀਟ ਤੇ ਬੈਠੇ ਹੋ, ਮੋਦੀ ਜੀ ਵੀ ਸੁਣ ਲੈਣਗੇ। ਤੇ ਤੁਹਾਨੂੰ ਕੀ ਜ਼ਰੂਰਤ ਹੈ ਇਸ ਤਰ੍ਹਾਂ ਦੀ ਗਲਤ ਫਹਿਮੀ ਫੈਲਾਉਣ ਦੀ, ਉਹਨਾਂ ਸੰਸਥਾਵਾਂ ਦਾ ਅਪਮਾਨ ਕਰਨ ਦੀ, ਲੋਕਤੰਤਰ ਦਾ ਅਪਮਾਨ ਕਰਨ ਦੀ? ਇਹ ਅਧਿਕਾਰ ਥੋੜ੍ਹਾ ਦਿੱਤਾ। ਇਹਦੇ ਨਾਲ ਸਿੱਖ ਕੌਮ ਦੀ ਪ੍ਰੈਸਟੀਜ ਲੋਅਰ ਹੁੰਦੀ ਹੈ। ਉਹਨਾਂ ਨੇ ਤਾਂ ਸਿੱਖੀ ਸੰਵਿਧਾਨ ਦੇ ਉੱਪਰ ਚੱਲਣ ਦੀ ਗੱਲ ਕਰਨੀ ਹੈ, ਦੱਸਣੀ ਸਾਨੂੰ। ਉੱਥੋਂ ਤਾਂ ਆਦੇਸ਼ ਜਾਰੀ ਹੁੰਦੇ ਆ, ਇਹਦੇ 'ਚ ਕੋਈ ਵਹਿਮ ਭਰਮ ਨਹੀਂ ਹੁੰਦੇ। ਜਥੇਦਾਰ ਸਾਹਿਬ ਉਸ ਸੀਟ ਤੇ ਬੈਠ ਗਏ ਨੇ, ਉਹ ਵੀ ਇੱਕ ਵਿਅਕਤੀ ਨੇ, ਮਗਰ ਉਹ ਸੀਟ ਤੇ ਬੈਠਣ ਕਰਕੇ ਉਹਨਾਂ ਦਾ ਸਤਿਕਾਰ ਆ। ਮਗਰ ਗੁਰੂ ਨਾਨਕ ਦੇਵ ਨੇ ਸਿੱਧ ਗੋਸ਼ਟੀਆਂ ਹੋ ਸਕਦੀਆਂ ਨੇ, ਤਾਂ ਅਸੀਂ ਆਪਣੀ ਗੱਲ ਜਥੇਦਾਰ ਸਾਹਿਬ ਤੋਂ ਕਿਉਂ ਨਹੀਂ ਪੁੱਛ ਸਕਦੇ? ਸਾਡੇ ਜਥੇਦਾਰ ਨੇ ਉਹ, ਖਾਲੀ ਸ਼੍ਰੋਮਣੀ ਅਕਾਲੀ ਦਲ ਦੇ ਥੋੜ੍ਹਾ ਜਥੇਦਾਰ। ਔਰ ਅਕਾਲੀ ਦਲ ਨੇ ਕੀ ਕੀਤਾ ਸੀ? ਭਾਈ ਮਨਜੀਤ ਸਿੰਘ ਜਥੇਦਾਰ ਸੀ, ਬਾਦਲ ਸਾਹਿਬ ਨੇ ਉਹਨਾਂ ਦੀ ਇੱਕ ਵੀ ਗੱਲ ਨਹੀਂ ਮੰਨੀ ਔਰ ਉਹਨਾਂ ਨੂੰ ਜਦੋਂ ਤੱਕ ਹਟਾ ਨਹੀਂ ਲਿਆ ਉੱਥੋਂ, ਉਦੋਂ ਤੱਕ ਉਹ ਮੰਨੇ ਨਹੀਂ ਹੈਗੇ। ਇਹ ਜਦੋਂ ਜੋ ਕੁਝ ਖੁਦ ਕਰਦੇ ਰਹੇ ਆ, ਉਹਦੇ ਬਾਰੇ ਵੀ ਸੋਚ ਲੈਣ। ਮੈਂ ਬਹੁਤ ਜ਼ਿਆਦਾ ਗੱਲਾਂ ਨਹੀਂ ਇਹਦੇ ਤੇ ਕਹਿਣੀਆਂ ਚਾਹੁੰਦਾ, ਬਹੁਤ ਜ਼ਿਆਦਾ ਕਮੈਂਟਸ ਨਹੀਂ ਕਰਨਾ ਚਾਹੁੰਦਾ। ਫਿਰ ਵੀ ਮੈਂ ਕਹਿੰਦਾ ਕਿ ਮੇਰੀ ਗੱਲ ਨਾਲ ਕਿਸੇ ਨੂੰ ਦੁੱਖ ਹੋਇਆ ਹੋਵੇ ਤਾਂ ਮੈਂ ਉਹਦੀ ਮਾਫੀ ਚਾਹੁੰਦਾ।
ਇਹ ਸੀਗੇ ਬੀਜੇਪੀ ਦੇ ਲੀਡਰ ਹਰਜੀਤ ਸਿੰਘ ਗਰੇਵਾਲ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਉਹ ਜਿਹੜਾ Jathedar Gyani Harpreet Singh ਹੋਰਾਂ ਦੀ ਜਿਹੜਾ ਐਲੀਗੇਸ਼ਨ ਸੀਗਾ ਕਿ ਈਵੀਐਮ ਜਿਹੜੀਆਂ ਹੈਗੀਆਂ ਹੈਕ ਕੀਤੀਆਂ ਸੀਗੀਆਂ 2019 ਦੇ ਇਲੈਕਸ਼ਨ 'ਚ, ਉਸ ਦੇ ਉਹ ਵਿਰੋਧ 'ਚ ਹਜੇ ਵੀ ਕਾਇਮ ਨੇ। ਬਟ ਜਿਹੜਾ ਉਹਨਾਂ ਨੇ ਇੱਕ ਸ਼ਬਦ ਰਿਪੋਰਟ ਹੋਇਆ ਸੀਗਾ ਕਿ ਉਹਨਾਂ ਨੇ ਮੈਂਟਲੀ ਇਲ Jathedar ਹੋਰਾਂ ਨੂੰ ਉਸ ਵਾਸਤੇ ਕਿਹਾ ਸੀਗਾ, ਉਸ ਵਾਸਤੇ ਉਹਨਾਂ ਨੇ ਅਪੋਲੋਜਾਈਜ਼ ਵੀ ਕੀਤਾ ਹੈ, ਮਾਫੀ ਵੀ ਮੰਗੀ ਹੈ ਤੇ ਇਹਨੂੰ ਇੱਕ ਸਲਿੱਪ ਆਫ ਟੰਗ ਕਿਹਾ ਹੈ ਤੇ ਵੀ ਕਿਹਾ ਨਾਲ ਕਿ ਜੇ Jathedar ਸਾਹਿਬ ਕੋਈ ਸਜ਼ਾ ਵੀ ਇਸ ਦੇ ਵਾਸਤੇ ਲਾਣਗੇ ਤੇ ਇਹ ਉਹ ਸਜ਼ਾ ਵੀ ਭੁਗਤਣ ਵਾਸਤੇ ਤਿਆਰ ਨੇ। ਬਟ ਨਾਲ ਦੇ ਨਾਲ ਇਹ ਵੀ ਸਾਫ਼ ਕਰ ਰਹੇ ਨੇ ਕਿ ਸਿੱਖੀ ਦੀ ਪਰਿਭਾਸ਼ਾ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਨਹੀਂ ਸਾਰਿਆਂ ਨੂੰ ਉਹ ਸਰਟੀਫਿਕੇਟ ਦੇ ਸਕਦਾ ਹੈ, ਤੇ ਸਿੱਖਸ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਵੀ ਨੇ, ਕਾਂਗਰਸ ਦੇ ਵਿੱਚ ਵੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਨੇ ਤੇ ਹੋਰ ਪੋਲੀਟੀਕਲ ਪਾਰਟੀਆਂ ਦੇ ਵਿੱਚ ਵੀ ਸਿੱਖਸ ਹੈਗੇ।